ਹਾਂਜੀ ਮਿੱਤਰੋ, ਆਹ ਆਪਣਾ ਸੈਟਅਪ ਹੈ, ਆਹ ਵਾਈਫਾਈ ਹੈ। ਇਹ ਕਿੰਨੇ ਦਾ ਲੱਗਿਆ ਸੀਗਾ ਜੀ?
ਇਹ 6500 ਦਾ ਜੀ।
ਆਹ 6500 ਦਾ ਵਾਈਫਾਈ ਲੱਗਿਆ ਸੀਗਾ। ਤੇ ਆਹ ਦੇਖੋ, ਤੇ ਆਹ ਲੈਪਟਾਪ ਹੈ, ਆਹ ਪ੍ਰਿੰਟਰ ਹੈ, ਪ੍ਰਿੰਟਰ ਦੀ ਲੀਡ ਹੈ, ਸੈਟਅਪ ਉਧਰੋਂ ਸਿਸਟਮ ਦੇਖੋ, ਇੱਥੋਂ ਇੰਨਾ ਕੁ ਆਹ ਬੋਰਡ ਲੈ, ਇੱਥੇ ਆਹ ਬੋਰਡ, ਮਿਨੀ ਬੋਰਡ। ਤੇ ਆਹ ਜਿਹੜੀ ਨਾਲ ਵਾਈਫਾਈ ਦੇ ਉਹ ਪੀਲੀ ਮਿਲਦੀ ਹੁੰਦੀ ਹੈ ਨਾ ਤਾਰ, ਇਹ ਦੇਖੋ ਡਾਇਰੈਕਟ ਹੀ ਕਰਤੀ ਇਹਨੇ ਮਗਰਲੇ ਪਾਸੇ ਦੇ।
ਹੋਰ ਫਿਰ ਇਹਦੀ ਸਪੀਡ ਵੱਧ ਹੁੰਦੀ ਆ। ਆਹ ਦੇਖੋ, ਹੁਣ ਤੁਹਾਨੂੰ ਕਰਕੇ ਦਿਖਾ ਦਿੰਦੇ ਆ।
ਸਪੀਡ ਟੈਸਟ ਕਰੋ ਜੀ ਫਾਇਰਫੌਕਸ ਤੇ।
ਨਹੀਂ, ਖੜ ਜਾ। SPW ਆਪ ਸਪੀਡ ਟੈਸਟ।
ਹਾਂਜੀ।
ਇਹ ਦੇਖੋ, ਰਨ ਸਪੀਡ ਹੁਣ ਕਰਦੇ ਹਾਂ ਆਪਾਂ।
ਬਸ ਜੀ, 46, 45।
ਹਾਂਜੀ ਹਾਂਜੀ।
ਕੀ ਇਹ ਟੈਸਟ?
ਇਹ 4G ਤੇ ਦੇਖਿਓ ਜੀ, ਇਹ 4G ਤੇ ਹੈ ਜੀ, ਦੇਖੋ।
ਇਹ ਡਾਊਨਲੋਡਿੰਗ ਹੈ, ਡਾਊਨਲੋਡਿੰਗ ਹੈ ਜੀ। ਅੱਛਾ ਜੀ।
ਨਹੀਂ ਤਾਂ ਇਹ ਜੀ ਸਪੀਡ 5G ਤੇ ਹੁੰਦੀ ਆ।
ਅਪਲੋਡਿੰਗ ਤੇ ਹੈਗਾ ਗਾ 35 MB ਪਰ ਸਕਿੰਟ।
37 MB ਹੈ ਜੀ। ਨਹੀਂ ਤਾਂ ਇਹ 4 5G ਤੇ ਹੁੰਦੀ ਹੈ, 4G ਨੈਟਵਰਕ ਹੈ।
ਆਹ ਦੇਖੋ ਜੀ, ਲਾਈਨ ਨੰਬਰ 1 ਟਿਮਕ ਮਾਰ ਰਹੀ ਹੈ, ਟਿਮਕੇ। ਇੱਕ ਇੱਥੇ 4G ਟਿਮਕੇ ਮਾਰ ਰਿਹਾ ਹੈਗਾ। ਤੇ ਆਹ ਪੀਲੀ ਵਾਇਰ ਇਹਦੇ ਖਾਤਰ ਹੁੰਦੀ ਹੈ ਵੀ ਆਹ ਕਨੈਕਟ ਕਰ ਸਕੀਏ ਆਪਾਂ ਡਾਇਰੈਕਟ ਨਾਲ।
ਹਾਂਜੀ, 5G ਨਹੀਂ ਚੱਲ ਰਿਹਾ।
ਪੀਲੀ ਵਾਇਰ ਜੇ ਥੋੜਾ ਦੂਰ ਕਰਨਾ ਸਿਸਟਮ ਤਾਂ ਥੋੜੀ ਵੱਡੀ ਲਿਆਉਣੀ ਪੈਂਦੀ ਹੈ।
ਆਹ ਦੇਖੋ ਜੀ, ਹੁਣ ਤੁਹਾਨੂੰ ਕੱਢ ਕੇ ਵੀ ਚਲਾ ਕੇ ਦਿਖਾ ਦਿੰਦੇ ਆ।
ਨਹੀਂ ਨਹੀਂ ਨਹੀਂ, ਕੱਢਣਾ ਨਹੀਂ ਆਪਾਂ ਵਰਕ ਕਰਨਾ ਇੱਥੇ। ਦੇਖੋ ਜੀ,
ਖੜ ਜਾ, ਮੈਂ ਤੁਹਾਨੂੰ ਕੱਢ ਕੇ ਕਰਾ ਕੇ ਦਿਖਾਉਣਾ ਪਹਿਲਾਂ ਨੈਟ ਸਪੀਡ।
ਆਹ ਦੇਖੋ ਆਪਣਾ ਸੈਟਅਪ ਹੈ ਇਹ ਅੰਡਰਗਰਾਉਂਡ ਸੈਟਅਪ। ਕੱਢਣਾ ਨਹੀਂ ਹੁਣ ਇਸ ਨੂੰ, ਜੇਕਰ ਕੱਢਣਾ ਤਾਂ ਇੱਥੋਂ ਆਏ ਆਪਾਂ ਆਹ ਢੁੰਬਰੀ ਨੱਪ ਲੈਣੀ ਆ ਤੇ ਇਸ ਤਰ੍ਹਾਂ ਇਹਨੂੰ ਖਿੱਚ ਲੈਣਾ। ਆਹ ਦੇਖੋ ਜੀ, ਇਸ ਤਰ੍ਹਾਂ ਆਹ ਆਪਣਾ ਸਿਸਟਮ ਹਿੱਲ ਜਾਣਾ ਸੀ।
ਆਹ ਦੇਖੋ ਜੀ, ਹੁਣ ਆਪਾਂ ਨੈਟਵਰਕ ਸਪੀਡ ਟੈਸਟ ਕਰਕੇ ਦੇਖਦੇ ਹਾਂ।
ਹੁਣ ਨੈਟਵਰਕ ਸਪੀਡ ਟੈਸਟ ਕਰਕੇ ਦਿਖਾਓ ਜੀ।
ਆਹ ਦੇਖੋ, ਹੁਣ ਲੋਡਿੰਗ ਆ ਰਿਹਾ, ਨੈਟਵਰਕ ਕੱਟਿਆ ਜਾ ਰਿਹਾ, ਕਿਹੜਾ ਕਿਹੜਾ ਨੈਟਵਰਕ ਕੱਟਿਆ ਗਿਆ।
ਹਾਂ, ਹੁਣ ਕਨੈਕਟ ਤਾਂ ਕਰ ਲਾ ਕੇਰਾਂ। ਆਹ ਦੇਖੋ ਜੀ, ਹੁਣ 7 ਰਹਿ ਗਈ।
ਆਹ ਦੇਖੋ ਜੀ, ਹੁਣ ਤੁਸੀਂ ਸਪੀਡ ਦੇਖ ਸਕਦੇ ਹੋ ਪਹਿਲਾਂ ਨਾਲ।
ਹਾਂਜੀ
ਵਾਈਫਾਈ ਕੋਲੇ ਆ, ਤੁਸੀਂ ਕੋਲੇ ਵੀ ਦਿਖਾ ਸਕਦੇ ਹੋ, ਆਪਾਂ ਕੋਈ ਛੇੜਖਾਨੀ ਨਹੀਂ ਕੀਤੀ
ਹਾਂਜੀ, ਆਹ ਜਮਾ ਕੋਲੇ ਪਿਆ, ਕੋਈ ਛੇੜਖਾਨੀ ਨਹੀਂ।
ਇਸ ਦੇ ਨਾਲ ਤੇ ਬਿਨਾਂ ਇਸ ਦੇ ਨਾਲ ਤੋਂ ਸਪੀਡ ਚੈੱਕ ਕਰੋ ਜੀ ਤੁਸੀਂ।
ਹਾਂਜੀ ਦੇਖੋ ਜੀ, ਹੁਣ 3 ਰਹਿ ਗਿਆ। ਜਦੋਂ ਆਹ ਲਾਉਣੇ ਆਪਾਂ ਇਹ, ਕਿਉਂਕਿ ਨੈਟਵਰਕ ਵਾਇਰ ਹੈ, ਡਾਇਰੈਕਟ ਨੈਟਵਰਕ ਵਾਇਰ ਸਿੱਧੀ ਤੁਹਾਡੇ ਕੰਪਿਊਟਰ ਨਾਲ ਕਨੈਕਟ ਹੋ ਜਾਂਦੀ ਹੈ।
ਹਾਂਜੀ, ਇਹ ਦੇਖੋ ਜੀ, ਜਿਹੜੀ ਪਹਿਲਾਂ ਦੇ ਰਿਹਾ ਸੀ ਇਹ 5G ਦੀ ਸਪੀਡ ਸੀ, 4G ਨੈਟਵਰਕ ਤੇ।
ਆਹ ਦੇਖੋ, ਲੈਨ 1, ਲੈਨ 2, ਲੈਨ 3, ਲੈਨ 4। ਇਹਦੇ ਨਾਲ 4 ਆਪਾਂ ਸੈਟਅਪ, ਕੰਪਿਊਟਰ ਸੈਟਅਪ ਜੋੜ ਸਕਦੇ ਹਾਂ ਪੂਰੀ ਹਾਈ ਕੁਆਲਿਟੀ ਹਾਈ ਸਪੀਡ ਨਾਲ।
ਹਾਂਜੀ,
ਕੋਈ ਵੀ ਤੁਸੀਂ ਵੀਡੀਓ ਅਪਲੋਡ ਕਰਨੀ ਹੈ ਜਾਂ ਹੋਰ ਕੋਈ ਡਾਊਨਲੋਡ ਕਰਨਾ ਹੈਗਾ ਵੱਡੇ ਤੋਂ ਵੱਡਾ ਡਾਟਾ, ਤਾਂ ਇਹ ਤੋਂ ਤੁਸੀਂ ਕਰ ਸਕਦੇ ਹੋ ਐ ਲਾਈਨ ਜੋੜ ਕੇ।
ਤੇ
ਇਹ ਲਾਈਨ ਦਾ ਮਤਲਬ ਹੁੰਦਾ ਵੀ ਕੰਪਿਊਟਰ ਨਾਲ ਲਾਈਨ, ਤਾਰ ਯੁਕਤ, ਤਾਰ ਨਾਲ ਜੁੜੇ ਹੋਏ ਕੰਪਿਊਟਰ, ਚਾਰ ਲਾਈਨਾਂ ਨੇ, ਚਾਰੇ ਕੰਪਿਊਟਰ ਜੁੜ ਸਕਦੇ ਆ।
ਲੈਨ ਹੁੰਦਾ ਹੈ ਲੈਂਡ ਏਰੀਆ ਨੈਟਵਰਕ।
ਹਾਂਜੀ, ਆਹ 5G ਹੁੰਦਾ ਹੈਗਾ। ਜੇਕਰ ਤੁਹਾਡਾ 5G data connect ਹੈ ਤਾਂ ਆਹ ਬਲਿੰਕ ਕਰੂਗੀ। ਜੇ 5G 2-3 connect ਹੈ, ਫਿਰ ਇਹ ਵਾਹਵਾ ਬਲਿੰਕ ਕਰੂਗੀ ਕੁਝ ਜ਼ਿਆਦਾ। ਆਹ ਦੇਖੋ, ਹੁਣ 4G ਇੱਕ ਡਿਵਾਈਸ ਕਨੈਕਟ ਹੈ ਇਹਦੇ ਨਾਲ, ਜਿਹੜਾ ਆਪਣਾ ਆਹ ਹੈਗਾ, ਆਹ ਕੰਪਿਊਟਰ।
ਤੇ ਜੀ ਜੇ ਤੁਸੀਂ 5G connect ਕਰੋਗੇ, ਫਿਰ ਇਦੋਂ ਵੀ ਵੱਧ ਸਪੀਡ ਮਿਲੂਗੀ। ਜਿੰਨੀ 5G ਨੂੰ ਮਿਲਦੀ ਹੈ, ਉਦੋਂ ਵੀ ਵੱਧ ਕੇ ਮਿਲੂਗੀ।
ਜੇ ਆਪਾਂ ਵਾਇਰ ਕਰਾਂਗੇ?
ਹਾਂ, ਵਾਇਰ ਦੇ ਨਾਲ ਕਰਾਂਗੇ।
ਮੋਬਾਇਲ ਨਾਲ ਤਾਂ ਵਾਇਰ ਹੋ ਨਹੀਂ ਸਕਦੀ।
ਵਾਇਰ ਮੋਬਾਈਲ ਨਾਲ ਨਹੀਂ ਹੋ ਸਕਦੀ, ਪਰ ਜੇ ਕਈ ਕੰਪਿਊਟਰ ਅਜਿਹੇ ਹੁੰਦੇ ਜਿਨ੍ਹਾਂ ਦੇ ਨਾਲ 5G connect ਹੋ ਸਕਦਾ।
ਠੀਕ ਹੈ ਜੀ।
5G internet, ਇਹ ਇੰਟਰਨੈਟ ਸਪੋਰਟੇਬਲ ਹੈ ਨਹੀਂਗਾ 5G ਨੂੰ। ਇਹ ਕੰਪਿਊਟਰ 'ਚ ਹਜੇ ਤੱਕ।
ਠੀਕ ਹੈ ਜੀ। ਠੀਕ ਹੈ, ਇਹ ਓਲਡ ਮਾਡਲ ਹੈ, ਯਾਨੀ ਨਿਊ ਮਾਡਲ ਨਹੀਂ।
ਹਾਂ, ਜਿਹੜੇ ਆਹ ਦੇਖੋ i3 ਹੈ, ਜਿਹੜੇ ਜਨਰੇਸ਼ਨ 5 ਦੇ ਆ, ਉਹਨਾਂ ਤੇ ਸਾਰੇ 5G ਚੱਲਦਾ ਗਾ।
ਆਹ ਦੇਖੋ ਜੀ, ਆਹ ਹੁਣ ਤੁਸੀਂ। ਠੀਕ ਹੈ ਜੀ।
ਇਹ ਜਨਰੇਸ਼ਨ 3 ਦਾ ਗਾ, ਤਾਂ ਕਰਕੇ ਇਹਦੇ ਤੇ ਇਕੱਲਾ 4G ਚੱਲਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਾਕੀ ਹੁਣ ਦੇਖ ਸਕਦੇ ਹੋ, ਇਹ ਆਪਣਾ ਮੇਨ ਮਨੋਰਥ ਵੀਡੀਓ ਬਣਾਉਣ ਦਾ ਇਹੀ ਸੀ ਵੀ ਜਿਹੜੀ ਆਹ ਤਾਰ ਹੈ, ਇਹ ਤਾਰ ਨਾ ਐਂ ਸਿੱਟ ਦਿੰਦੇ ਆ, ਮਤਲਬ ਡੱਬਿਆਂ 'ਚ ਪਈ ਰਹਿੰਦੀ ਆ।
ਲੋਕ ਤਾਂ ਇਹਨੂੰ ਐਂ ਸਿੱਟ ਦਿੰਦੇ ਆ।
ਜਿਨ੍ਹਾਂ ਕੋਲ ਲੈਪਟਾਪ ਹੈ ਉਹਨਾਂ ਨੂੰ ਵੀ ਨਹੀਂ ਪਤਾ ਵੀ ਇਹ ਤਾਰ ਕਾਹਦੇ ਲਈ ਹੈ। ਵੀ ਵੱਧ ਤੋਂ ਵੱਧ ਲਾਹਾ ਲਓ, ਆਪਣਾ ਰਾਊਟਰ ਕੋਲੇ ਰੱਖੋ ਅਤੇ ਲੈਪਟਾਪ ਚਲਾਓ। ਤਾਰ ਭਲਾ ਜੇ ਆਹ ਨਹੀਂ ਤਾਂ ਥੋੜ੍ਹੀ ਵੱਡੀ ਲਿਆਓ, ਜੋ ਤੁਹਾਡਾ ਕੰਮ 24 ਘੰਟੇ ਚੱਲਦਾ ਗਾ ਲੈਪਟਾਪ ਵਾਲਾ, ਤਾਂ ਤੁਸੀਂ ਆਹ ਤਾਰ ਨਾਲ ਸਭ ਤੋਂ ਵੱਧ ਇਫੈਕਟਿਵ ਚੀਜ਼ ਹੈ ਵੀ ਤਾਰ ਵਰਤੋ, ਤੁਹਾਡਾ ਮਤਲਬ ਤਿੱਗਣਾ ਹੋ ਜਾਂਦੀ ਹੈ ਸਪੀਡ। ਇੱਥੇ 7 Mbps ਆ, ਉੱਥੇ ਸੀਗੀ 42, ਹੈ ਨਾ?
ਹਾਂਜੀ, 44, 42, 42 ਨਹੀਂ ਸੀ ਜੀ, 80 90 ਤੱਕ ਪਹੁੰਚ ਗਈ ਸੀਗੀ।
42 44 ਸੀ ਡਾਊਨਲੋਡਿੰਗ। ਹਾਂਜੀ, 80-90 ਤੱਕ ਪਹੁੰਚ ਗਈ ਸੀ ਆਹ ਤਾਰ ਦੇ ਜ਼ਰੀਏ। ਇਹ ਤਾਰ ਡਾਇਰੈਕਟ ਡਾਟੇ ਨੂੰ ਆਪਣੇ ਕੰਪਿਊਟਰ ਵਿੱਚ ਜੋੜ ਦਿੰਦੀ ਹੈ। ਹੁਣ ਤਾਂ ਇਹਦੇ ਜ਼ਰੀਏ ਜਾਣਾ, ਰੇਂਜ ਦੇ ਜ਼ਰੀਏ, ਫਿਰ ਇਹ ਡਾਇਰੈਕਟ ਇਹਦੇ ਵਿੱਚ ਹੋ ਜਾਂਦੇ ਆ। ਸੋ ਇਹ ਤਾਰ ਦਾ ਧਿਆਨ ਰੱਖੋ, ਇਹਨੂੰ ਸਾਂਭ ਕੇ ਰੱਖੋ, ਕਦੇ ਵੀ ਲੋੜ ਪਵੇ ਇਸ ਦੀ ਵਰਤੋਂ ਕਰੋ ਅਤੇ ਖਿਆਲ ਰੱਖੋ ਆਪਣਾ।
ਜੇ ਤੁਸੀਂ ਦੇਖਣਾ ਚਾਹੁੰਦੇ ਹੋ, ਫਿਰ ਤੋਂ ਤੁਹਾਨੂੰ ਦਿਖਾ ਦਿੰਦੇ ਨੈਟਵਰਕ ਸਪੀਡ ਕਰਕੇ।
ਸੋ ਨਹੀਂ ਜੀ ਨਹੀਂ, ਕੇਰਾਂ ਆਪਾਂ ਦਿਖਾਤਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। Dilpreet Singh Sidhu Bajjoana. ਇਹੋ ਜਿਹੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓਜ਼ ਤੁਸੀਂ ਕਮੈਂਟ ਕਰੋ ਵੀ ਤੁਹਾਨੂੰ ਆਹ ਚੀਜ਼ ਨਹੀਂ ਪਤਾ, ਅਤੇ ਆਪਾਂ ਉਹਦਾ ਕੋਈ ਹੱਲ ਲੱਭਾਂਗੇ ਅਤੇ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ।